ਲਾਏ ਸੀ ਛੋਟੇ ਮੋਟੇ, ਉਹ ਸਾਰੇ ਬਦਲ ਦਿੱਤੇ। ਔਰ ਜਦੋਂ ਉਹ ਫਿਰ ਵੀ ਬੋਲਣ ਤੋਂ ਹਟਿਆ ਨਹੀਂ, ਜਦੋਂ ਉਹਨੇ ਕਿਹਾ ਕਿ ਅਸਲ ਰੂਪ ਜਿਹੜਾ ਦਿੱਲੀ ਦੇ ਡਾਕੂਆਂ ਦਾ ਉਹਨੇ ਦਿਖਾਤਾ ਲੋਕਾਂ ਨੂੰ ਕਿ ਇਹ ਲੁਟੇਰੇ ਨੇ ਸਾਰੇ, ਔਰ ਪੰਜਾਬ ਦੇ ਵਿੱਚ ਐਮਐਲਏਆਂ ਦੀ ਤੇ ਮੰਤਰੀਆਂ ਦੀ ਕੋਈ ਬੁੱਕਤ ਨਹੀਂ। ਇਹ ਐਮਐਲਏ ਆਮ ਆਦਮੀ ਪਾਰਟੀ ਦਾ ਕਹਿ ਰਿਹਾ ਵਾ, ਸਾਡੇ ਕਹਿੰਦਾ ਪੱਲੇ ਕੁਛ ਨਹੀਂਗਾ, ਅਸੀਂ ਇੱਕ ਚੌਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦੇ। ਜਦੋਂ ਖੁੱਲ ਕੇ ਉਹਨੇ ਬਗਾਵਤ ਕਰਤੀ ਤੇ ਅੱਜ ਤੜਕੇ ਘਰ ਦਾ ਪਰਚਾ ਦਰਜ ਕਰ ਦਿੱਤਾ, ਰੇਪ ਦਾ ਤਿੰਨ ਸੌ ਛਿਹੱਤਰ ਦਾ, ਕੋਈ ਛੋਟਾ ਮੋਟਾ ਪਰਚਾ ਦਰਜ ਨਹੀਂ ਕੀਤਾ। ਅੱਛਾ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਸਿਸੋਡੀਏ ਨੂੰ, ਜੇ ਹਰਮੀਤ ਪਠਾਨ ਮਾਜਰਾ ਰੇਪਿਸਟ ਸੀ, ਬਲਾਤਕਾਰੀ ਸੀ, ਜਾਂ ਉਹ ਗੈਰ ਕਾਨੂੰਨੀ ਮਾਈਨਿੰਗ ਕਰਦਾ ਸੀ, ਜਾਂ ਉਹ ਭ੍ਰਿਸ਼ਟਾਚਾਰ ਕਰਦਾ ਸੀਗਾ, ਜਦ ਤੱਕ ਉਹ ਮੈਨੂੰ ਪੰਜ ਸੱਤ ਮਹੀਨੇ ਜੇਲ੍ਹ ਵਿੱਚ ਰੱਖ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ, ਤਾਂ ਮੈਂ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਡਰ ਕੇ ਕਹਿੰਦਾ, ਇਦਾਂ ਪੰਜਾਬ ਦੇ ਲੋਕ ਹੀ ਝੁਕਣ ਵਾਲੇ ਨਹੀਂਗੇ। ਔਰ ਮੈਂ ਬਾਕੀ ਐਮਐਲਏਆਂ ਨੂੰ ਅਪੀਲ ਕਰੂੰਗਾ, ਆਮ ਆਦਮੀ ਪਾਰਟੀਆਂ ਨੂੰ, ਕਿ ਤੁਹਾਡੇ ਕੋਲ ਹੁਣ ਸਮਾਂ ਹੈਗਾ ਵਾ। ਜੋ ਹਰਮੀਤ ਪਠਾਨ ਮਾਜਰਾ ਨੇ ਕਿਹਾ ਠੀਕ ਆ, ਤੁਹਾਡੇ ਬਹੁਤ ਜੁੱਤੀਆਂ ਪੈਣੀਆਂ। ਸਾਰੇ ਚੰਗੇ ਲੋਕਾਂ ਨੇ ਇਕੱਠੇ ਕਰਕੇ ਆਹ ਜਿਹੜਾ ਉਪਰਾਲਾ ਕੀਤਾ। ਦੂਜੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਇੱਕ ਇਹ ਤੋਂ ਹਟ ਕੇ ਹੜ੍ਹਾਂ ਤੋਂ, ਉਹ ਵੀ ਉਹਦੇ ਤੇ ਟਿੱਪਣੀ ਕਰਨੀ ਵੀ ਜ਼ਰੂਰੀ ਆ। ਜਿਹੜਾ ਜਿਹੜਾ ਪਠਾਨ ਮਾਜਰਾ ਦਾ ਨਾਮ ਕੀ ਪੂਰਾ? ਹਰਮੀਤ ਸਿੰਘ ਪਠਾਨ ਮਾਜਰਾ, ਜਿਹੜਾ ਐਮਐਲਏ ਝਾੜੂ ਪਾਰਟੀ ਦਾ ਸੀਗਾ ਸਨੌਰ ਹਲਕੇ ਤੋਂ, ਮੇਰੇ ਮੇਰੇ ਨਾਲ ਉਹਦਾ ਕੋਈ ਮੇਰੀ ਕੋਈ ਉਹਦੇ ਨਾਲ ਸਿੰਪਥੀ ਨਹੀਂ ਮੈਂ ਕਹਿਣ ਲੱਗਿਆ, ਕਿਉਂਕਿ ਮੇਰੇ ਤਾਂ ਖਿਲਾਫ ਉਹ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਇੱਧਰ ਉੱਧਰ ਘਟੀਆ ਚੀਜ਼ਾਂ ਪਾ ਕੇ ਬੋਲੀਆਂ। ਔਰ ਜਦੋਂ ਸਾਢੇ ਤਿੰਨ ਸਾਲ ਉਹ ਸੱਤਾ ਦੇ ਵਿੱਚ ਸੀਗਾ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਸੀ ਕਿ ਗਲਤ ਮਾਈਨਿੰਗ ਕਰਦਾ, ਗੈਰ ਕਾਨੂੰਨੀ ਮਾਈਨਿੰਗ ਕਰਦਾ, ਹੋਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਵਗੈਰਾ ਵਗੈਰਾ ਵਗੈਰਾ। ਅੱਜ ਉਹਦੇ ਤੇ ਦੋ ਤਿੰਨ ਦਿਨ ਪਹਿਲਾਂ ਉਹਨੇ ਲੋਕਾਂ ਦੇ ਵਿੱਚ ਜਾ ਕੇ ਕਿਹਾ ਕਿ ਸਾਡੀ ਸਰਕਾਰ ਜਿਹੜੀ ਆ ਉਹ ਹੜ੍ਹਾਂ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਆ ਔਰ ਸਾਡੀ ਸਰਕਾਰ ਜਿਹੜੀ ਆ ਉਹਦੇ ਪੱਲੇ ਕੁਛ ਨਹੀਂਗਾ। ਜੇ ਮੈਂ ਅੱਜ ਲੋਕਾਂ ਦੇ ਨਾਲ ਖੜ ਕੇ ਗੱਲ ਨਾ ਕੀਤੀ ਤਾਂ ਲੋਕੀ ਦੋ ਹਜ਼ਾਰ ਸਤਾਈ ਵਿੱਚ ਸਾਨੂੰ ਜੁੱਤੀਆਂ ਮਾਰਨਗੇ। ਇਹ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਕਹਿ ਰਿਹਾ ਵਾ। ਜਦੋਂ ਉਹ ਇਹ ਗੱਲਾਂ ਬੋਲੀਆਂ, ਚੌਵੀਆਂ ਘੰਟਿਆਂ 'ਚ ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਉਹਦੇ ਜਿੰਨੇ ਅਫਸਰ ਉਫਸਰ ਲਾਏ ਸੀ ਛੋਟੇ ਮੋਟੇ ਉਹ ਸਾਰੇ ਬਦਲ ਦਿੱਤੇ। ਔਰ ਜਦੋਂ ਉਹ ਫਿਰ ਵੀ ਬੋਲਣ ਤੋਂ ਹਟਿਆ ਨਹੀਂ, ਜਦੋਂ ਉਹਨੇ ਕਿਹਾ ਕਿ ਅਸਲ ਰੂਪ ਜਿਹੜਾ ਦਿੱਲੀ ਦੇ ਡਾਕੂਆਂ ਦਾ ਉਹਨੇ ਦਿਖਾਤਾ ਲੋਕਾਂ ਨੂੰ ਕਿ ਇਹ ਲੁਟੇਰੇ ਨੇ ਸਾਰੇ, ਔਰ ਪੰਜਾਬ ਦੇ ਵਿੱਚ ਐਮਐਲਏਆਂ ਦੀ ਤੇ ਮੰਤਰੀਆਂ ਦੀ ਕੋਈ ਬੁੱਕਤ ਨਹੀਂ। ਇਹ ਐਮਐਲਏ ਆਮ ਆਦਮੀ ਪਾਰਟੀ ਦਾ ਕਹਿ ਰਿਹਾ ਵਾ, ਸਾਡੇ ਕਹਿੰਦਾ ਪੱਲੇ ਕੁਛ ਨਹੀਂਗਾ, ਅਸੀਂ ਇੱਕ ਚੌਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦੇ। ਜਦੋਂ ਖੁੱਲ ਕੇ ਉਹਨੇ ਬਗਾਵਤ ਕਰਤੀ ਤੇ ਅੱਜ ਤੜਕੇ ਕਿ ਕੱਲ ਰਾਤ ਉਹਦੇ ਤੇ ਇੱਕ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ, ਰੇਪ ਦਾ ਤਿੰਨ ਸੌ ਛਿਹੱਤਰ ਦਾ, ਕੋਈ ਛੋਟਾ ਮੋਟਾ ਪਰਚਾ ਦਰਜ ਨਹੀਂ ਕੀਤਾ। ਅੱਛਾ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਸਿਸੋਡੀਏ ਨੂੰ, ਜੇ ਹਰਮੀਤ ਪਠਾਨ ਮਾਜਰਾ ਰੇਪਿਸਟ ਸੀ, ਬਲਾਤਕਾਰੀ ਸੀ, ਜਾਂ ਉਹ ਗੈਰ ਕਾਨੂੰਨੀ ਮਾਈਨਿੰਗ ਕਰਦਾ ਸੀ, ਜਾਂ ਉਹ ਭ੍ਰਿਸ਼ਟਾਚਾਰ ਕਰਦਾ ਸੀਗਾ, ਜਦ ਤੱਕ ਉਹ ਬੋਕਰ ਪਾਰਟੀ ਦੇ ਵਿੱਚ ਆ ਉਦੋਂ ਤੱਕ ਉਹ ਦੁੱਧ ਧੋਤਾ ਨਿਕਲਿਆ ਗਿਆ। ਬਹੁਤ ਅੱਛਾ ਹਮਾਰਾ ਐਮਐਲਏ ਹੈ, ਉਸ ਐਮਐਲਏ ਨੇ ਬੜੇ ਕੰਮ ਕੀਏ ਹੈ। ਜਿੱਦਣ ਐਮਐਲਏ ਨੇ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ, ਸੱਚ ਬੋਲਣ ਦਾ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਬਹੁਤ ਜਿਹੜੀ ਸਰਕਾਰ ਆ ਉਹਦੇ ਚ ਉਹਦੇ ਚ ਪੰਜਾਬ ਦੇ ਲੋਕਾਂ ਦਾ ਕੋਈ ਰੋਲ ਨਹੀਂਗਾ, ਸਾਡੇ ਮੰਤਰੀਆਂ ਸੰਤਰੀਆਂ ਦਾ ਕੋਈ ਚੱਲਦੀ ਨਹੀਂਗੀ। ਜਦੋਂ ਉਹਨੇ ਖੁਲਾਸਾ ਕੀਤਾ ਕਿ ਦਿੱਲੀ ਸਾਡੇ ਪੰਜਾਬ ਨੂੰ ਹਾਈਜੈਕ ਕਰ ਰਹੀ ਹੈ, ਦਿੱਲੀ ਦੇ ਬੰਦੇ ਆਣ ਕੇ ਸਾਡੇ ਹਰ ਮੰਤਰੀ ਦੇ ਤੇ ਐਮਐਲਏ ਦੇ ਉੱਤੇ ਬਿਠਾਏ ਹੋਏ ਨੇ, ਨਾਲ ਹੀ ਉਹਦੇ ਤੇ ਪਰਚਾ ਦਰਜ ਕਰਕੇ ਤੇ ਪੁਲਿਸ ਭੇਜਤੀ Karnal. ਉਹ ਤੋਂ ਬਾਅਦ ਜੋ ਕੁਝ ਹੋਇਆ ਬੜਾ ਮੰਦਭਾਗਾ, ਪਤਾ ਲੱਗਿਆ ਕਿ ਉਹ ਪੁਲਿਸ ਕਸਟਡੀ ਚੋਂ ਫਰਾਰ ਹੋ ਗਿਆ। ਚਲੋ ਉਹ ਸਬਜੈਕਟ ਇੱਕ ਅਲੱਗਾ ਗੱਲ ਆ, ਔਰ ਮੈਂ ਫਿਰ ਇਹ ਕਹਿਣਾ ਚਾਹੁੰਦਾ ਕਿ ਮੇਰਾ ਉਹਦੇ ਨਾਲ ਕੋਈ ਜ਼ਾਤੀ ਕੋਈ ਤਾਲੁਕਾਤ ਨਹੀਂ, ਭਾਵੇਂ ਮੇਰੇ ਉਹ ਖਿਲਾਫ ਹੀ ਬੋਲਦਾ ਰਿਹਾ, ਪਰ ਜਿਹੜਾ ਕੋਈ ਗੱਲ ਕਿਸੇ ਨੇ ਆਣ ਕੇ ਪੰਜਾਬ ਦੇ ਹਿੱਤ ਦੀ ਕੀਤੀ ਆ ਉਹ ਮੈਂ ਉਜਾਗਰ ਕਰਨਾ ਚਾਹੁੰਦਾ। ਤੇ ਕੇਜਰੀਵਾਲ ਨੂੰ ਵਗੈਰਾ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਪੰਜਾਬ ਦੇ ਹੜ੍ਹਾਂ ਵਿੱਚ ਆਣ ਕੇ ਵੜੇ ਕਦੀ? ਪੰਜਾਬ ਦੇ ਲੋਕਾਂ ਦੀ ਕਦੀ ਸਾਰ ਲਈ? ਸਿਰਫ ਸਰਕਾਰੀ ਤੰਤਰ ਵਰਤਣਾ ਚਾਹੁੰਦੇ ਹੋ? ਸਿਰਫ ਪੁਲਿਸ ਦੇ ਵਿਜੀਲੈਂਸ ਦੇ ਰਾਹੀਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਧਮਕਾਉਣਾ ਤੇ ਡਰਾਉਣਾ ਚਾਹੁੰਦੇ ਹੋ? ਤੁਹਾਨੂੰ ਤੁਸੀਂ ਪੰਜਾਬ ਦਾ ਇਤਿਹਾਸ ਨਹੀਂ ਪੜ੍ਹਿਆ ਕੋਈ? ਜੇ ਸਾਡੇ ਪੁਰਖੇ ਤੇ ਸਾਡੇ ਜਿਹੜੇ ਪੂਰਵਜ ਸੀ ਉਹ ਜੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਤੋਂ ਨਹੀਂ ਡਰੇ, ਜਿਨ੍ਹਾਂ ਨੇ ਕਿਹਾ ਸੀ ਇਹਨਾਂ ਦੀ ਨਸਲ ਕੁਸ਼ੀ ਕਰ ਦਿਓ, ਇਹਨਾਂ ਦੀ ਹੋਂਦ ਹੀ ਖਤਮ ਕਰ ਦਿਓ, ਘੱਲੂਘਾਰੇ ਹੋਏ ਇੱਥੇ ਬੜੇ ਵੱਡੇ, ਬਹੁਤ ਕੁਰਬਾਨੀਆਂ ਹੋਈਆਂ, ਹੋਰ ਅੰਗਰੇਜ਼ਾਂ ਨੇ ਵੀ ਟਿੱਲ ਲਾ ਲਿਆ, ਜੇ ਉਹ ਨਹੀਂ ਕਰਾ ਸਕੇ ਤੁਸੀਂ ਕਿਉਂ, ਤੁਸੀਂ ਕੌਣ ਹੋ ਚੀਜ਼ਾਂ? ਤੁਸੀਂ ਤਾਂ ਬਹੁਤ ਹੌਲੇ ਜਿਹੇ ਬੰਦੇ ਹੋ, ਤੁਹਾਨੂੰ ਤਾਂ ਦਿੱਲੀਓਂ ਲੋਕਾਂ ਨੇ ਹਰਾ ਦਿੱਤਾ ਵਾ, ਤੁਹਾਨੂੰ ਤੁਹਾਡੀ ਤੁਹਾਡੀ ਬੇਇੱਜ਼ਤੀ ਦਿੱਲੀ ਵਾਲਿਆਂ ਨੇ ਕਰਤੀ ਆ। ਤੁਸੀਂ ਸਾਰਾ ਡੇਰਾ ਡੱਪਾ ਚੱਕ ਕੇ ਪੰਜਾਬ ਚ ਆ ਕੇ ਕਿ ਹੁਣ ਇੱਥੇ ਲੁੱਟ ਮਚਾਉਣੇ ਆ। ਇਹ ਤਾਂ ਸਾਡੇ ਲੋਕੀ ਤਗੜੇ ਸੀਗੇ, ਕਿਸਾਨ ਆਗੂ ਤੇ ਸਾਰੀਆਂ ਵਿਰੋਧੀ ਪਾਰਟੀਆਂ, ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਆਪਣਾ ਜਿਹੜਾ ਸੀਗਾ ਪੈਂਹਠ ਹਜ਼ਾਰ ਕਿੱਲਾ ਪੰਜਾਬ ਦਾ ਤੁਹਾਡੀ ਠੱਗੀ ਠੋਰੀ ਤੋਂ ਬਚਾ ਲਿਆ ਵਾ। ਜਦ ਤੱਕ ਤੁਹਾਡੇ ਹੱਕ ਵਿੱਚ ਬੋਲੇ ਬਹੁਤ ਚੰਗੇ ਬੰਦੇ ਨੇ, ਜਦੋਂ ਤੁਹਾਡੇ ਕੋਲ ਉਲਟ ਬੋਲਣ ਲੱਗ ਜੇ ਤੁਹਾਡੀ ਪਾਰਟੀ ਦਾ, ਤੁਸੀਂ ਉਹਦੇ ਤੇ ਦਗੜ ਦਗੜ ਕਰਦੇ ਪੁਲਿਸ ਚੜਾ ਦਿੰਦੇ। ਔਰ ਭਗਵੰਤ ਮਾਨ ਤੇ ਮੈਨੂੰ ਬੜੀ ਸ਼ਰਮ ਆ ਰਹੀ ਆ, ਇਹ ਹਰ ਹਰਮੀਤ ਪਠਾਨ ਮਾਜਰਾ ਭਗਵੰਤ ਮਾਨ ਦੀ ਘਰਵਾਲੀ ਦਾ ਰਿਸ਼ਤੇਦਾਰ ਹੈ, ਕੁਰੂਕਸ਼ੇਤਰ ਤੋਂ ਪਤਾ ਨਹੀਂ ਕਿੱਥੋਂ, ਉਹ ਵੀ ਨਹੀਂ ਬਚਾ ਸਕਦਾ। ਇਹਦਾ ਮਤਲਬ ਪੰਜਾਬ ਦੇ ਚੀਫ ਮਿਨਿਸਟਰ ਦੇ ਅਧੀਨ ਪੰਜਾਬ ਦੀ ਪੁਲਿਸ ਨਹੀਂ ਗੀ। ਪੰਜਾਬ ਦੀ ਪੁਲਿਸ ਡਾਇਰੈਕਟ ਆਰਡਰਸ ਲੈ ਰਹੀ ਹੈ ਕੇਜਰੀਵਾਲ ਤੇ ਸਿਸੋਡੀਏ ਤੋਂ, ਕਿਉਂਕਿ ਉਹਦਾ ਉਹਦਾ ਰਿਸ਼ਤੇਦਾਰ ਹੈ। ਭਗਵੰਤ ਮਾਨ ਕਿਉਂ ਉਹਦੇ ਨਾਲ ਏਡਾ ਬਦਲਾਖੋਰੀ ਤੇ ਉਤਰੇਗਾ? ਇਹਦਾ ਮਤਲਬ ਪੰਜਾਬ ਦਾ ਹੋਮ ਡਿਪਾਰਟਮੈਂਟ ਕੇਜਰੀਵਾਲ ਤੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੋਕ ਚਲਾ ਰਹੇ ਨੇ। ਮੇਰੇ ਖਿਲਾਫ ਵੀ ਅੱਜ ਤੱਕ ਸਾਜ਼ਿਸ਼ਾਂ ਘੜੀ ਜਾਂਦੇ ਨੇ, ਕਦੀ ਕਿਸੇ ਕਦੀ ਕੋਈ ਜਾਂਚ ਕਰਾਉਣ ਦੀ ਕੋਸ਼ਿਸ਼ ਕਰਦੇ, ਕਦੀ ਕੋਈ ਜਾਂਚ। ਪੰਜ ਮੁਕੱਦਮਿਆਂ ਨਾਲ ਝੂਠਿਆਂ ਨਾਲ ਇਹਨਾਂ ਦਾ ਢਿੱਡ ਨਹੀਂ ਭਰਿਆ। ਮੈਨੂੰ ਪੰਜ ਸੱਤ ਮਹੀਨੇ ਜੇਲ੍ਹ ਵਿੱਚ ਰੱਖ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ।
ਤੋ ਮੈਂ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਡਰ ਕੇ ਕਹਿੰਦਾ, ਇਦਾਂ ਪੰਜਾਬ ਦੇ ਲੋਕ ਹੀ ਝੁਕਣ ਵਾਲੇ ਨਹੀਂਗੇ। ਔਰ ਮੈਂ ਬਾਕੀ ਐਮਐਲਏ ਨੂੰ ਅਪੀਲ ਕਰੂੰਗਾ, ਆਮ ਆਦਮੀ ਪਾਰਟੀਆਂ ਨੂੰ, ਕਿ ਤੁਹਾਡੇ ਕੋਲ ਹੁਣ ਸਮਾਂ ਹੈਗਾ ਵਾ। ਜੋ ਹਰਮੀਤ ਪਠਾਨ ਮਾਜਰਾ ਨੇ ਕਿਹਾ ਉਹ ਠੀਕ ਕਿਹਾ, ਤੁਹਾਡੇ ਬਹੁਤ ਜੁੱਤੀਆਂ ਪੈਣੀਆਂ। ਅੱਜ ਤੁਹਾਡੇ ਕੋਲ ਟਾਈਮ ਹੈਗਾ, ਆਪਣੇ ਕੰਮ ਨੂੰ ਸੁਧਾਰੋ ਔਰ ਦਿੱਲੀ ਤੋਂ ਖਹਿੜਾ ਛਡਾਓ, ਪੰਜਾਬ ਦੇ ਹਿੱਤ ਵਿੱਚ ਗੱਲ ਕਰੋ, ਪੰਜਾਬ ਦੇ ਹੜ੍ਹਾਂ ਦੇ ਲੋਕਾਂ ਦੇ ਨਾਲ ਖੜੋ ਜਾ ਕੇ। ਜੋ ਕਾਲੇ ਕਾਨੂੰਨ ਥੋਪੇ ਗਏ ਐਨਐਸਏ ਤੇ ਯੂਆਪਾ, ਉਹਦਾ ਕਰੋ ਵਿਰੋਧ। ਜੋ ਸਾਡੇ ਨਾਲ ਹੋਰ ਅਨਿਆਏ ਹੋ ਰਿਹਾ ਪੰਜਾਬ ਦੇ ਨਾਲ, ਸਾਡੀਆਂ ਜ਼ਮੀਨਾਂ ਖੋਹਣ ਦੇ ਮਨਸੂਬੇ ਬਣਾਏ ਜਾ ਰਹੇ ਨੇ, ਉਹਦੇ ਤੇ ਬੋਲੋ। ਬੇਅਦਬੀਆਂ ਦੇ ਉੱਤੇ ਜਿਹੜਾ ਇਹਨਾਂ ਬੇਇਨਸਾਫੀ ਕੀਤੀ, ਇਨਸਾਫ ਨਹੀਂ ਦਿੱਤਾ, ਉਹਦੇ ਤੇ ਬੋਲੋ। ਆ ਜਿਹੜਾ ਯੁੱਧ ਨਸ਼ੇ ਵਿਰੁੱਧ ਫਰਾਡ ਪ੍ਰੋਗਰਾਮ ਚੱਲ ਰਿਹਾ, ਉਹਦੇ ਤੇ ਉਹਨਾਂ ਦੀ ਖਿਲਾਫਤ ਕਰੋ। ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਭਜਾਓ, ਫਿਰ ਤੁਹਾਨੂੰ ਲੋਕੀ ਭਾਵਾਂ ਕਿਤੇ ਮੂੰਹ ਲਾ ਲੈਣ, ਲੇਕਿਨ ਮੈਨੂੰ ਲੱਗਦਾ ਵਾ ਕਿ ਜੇ ਨਾ ਇਹਨਾਂ ਨੇ ਕੁਝ ਕੀਤਾ ਤੇ ਫਿਰ ਇਹਨਾਂ ਦਾ ਭਵਿੱਖ ਜਿਹੜਾ।